ਪਾਵਨ ਕੋ ਪ੍ਰਿਥੀ ਪੈ ਧਰਤ ਹੋ। ਕਤਹੂ ਸਿਪਾਹੀ ਹੋਏ ਕੈ ਸਾਧਤ ਸਿਲਾਹਨ ਕੋ, ਕਹੂੰ ਖੱਤਰੀ ਹੋਏ ਕੈ ਅਰ ਮਾਰਤ ਮਰਤ ਹੋ। ਕਹੂੰ ਭੂਮ ਭਾਰ ਕੋ ਉਤਾਰਤ ਹੋ ਮਹਾਰਾਜ, ਕਹੋ ਭਵ ਭੂਤਨ ਕੀ ਭਾਵਨਾ ਭਰਤ ਹੋ। ਬੇਸੁਮਾਰ ਅਥਾਹ ਅਗਨਤ ਅਤੋਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੈ। ਸਤਿਗੁਰੂ ਸਾਹਿਬ ਜੀ ਦੀ ਪਾਵਨ ਹਜ਼ੂਰੀ 'ਚ ਜੁੜ ਬੈਠੇ ਗੁਰੂ ਖਾਲਸਾ ਜੀ, ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗ ਦਾ ਲਾਹਾ ਲੈ ਰਹੇ ਹਾਂ। ਮੇਰੇ ਤੋਂ ਪਹਿਲਾਂ ਸਤਿਕਾਰਯੋਗ ਗਿਆਨੀ ਜੀ ਮਾ ਆਪ ਜੀ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿਚਾਰ ਨਾਲ ਜੋੜ ਰਹੇ ਸੀ। ਸੋ ਆਓ ਹੁਣ ਯਤਨ ਕਰੀਏ, ਬਾਬਾ ਜੀ ਹੁਣੀ ਪਹੁੰਚ ਚੁੱਕੇ ਨੇ, ਸਾਢੇ ਕੁ ਅੱਠ ਵਜੇ ਆਰੰਭਤਾ ਕਰਨਗੇ। ਸੋ ਓਨਾ ਸਮਾਂ ਮਨ ਬਿਰਤੀਆਂ ਦੀ ਇਕਾਗਰਤਾ ਦੇ ਸਹਿਤ ਸਰਵਣ ਕਰਨਾ ਕਰੀਏ। ਕੱਲ ਆਪਾਂ ਵਿਚਾਰ ਆਰੰਭ ਕੀਤੀ ਸੀ ਮਨ ਦੀ, ਉੱਥੋਂ ਹੀ ਫੇਰ ਸ਼ੁਰੂ ਕਰਦੇ ਹਾਂ ਆਪਾਂ। ਮਨ ਦਾ ਸਰੂਪ ਕੀ ਹੈ, ਇਹ ਕੱਲ ਆਪਾਂ ਵਿਚਾਰ ਕੀਤਾ। ਇਹ ਮਨ ਸ਼ਕਤੀ, ਇਹ ਮਨ ਸਿਓ, ਇਹ ਮਨ ਪੰਚ ਤਤ ਕਉ ਜੀਓ। ਇਹ ਮਨ ਦਾ ਸਰੂਪ ਹੈ। ਇਦਾਂ ਦਾ ਸਾਡਾ ਮਨ, ਜਿੱਦਾਂ ਪਾਣੀ ਦਾ ਸਰੂਪ ਹੈ, ਜਿੱਦਾਂ ਦੇ ਬਰਤਨ ਚ ਪਾਇਆ ਉਦਾਂ ਦਾ ਰੂਪ ਧਾਰ ਲੈਂਦਾ। ਇਸੇ ਤਰ੍ਹਾਂ ਮਨ ਹੈ, ਜੇ ਸ਼ਕਤੀ ਨਾਲ ਮਾਇਆ ਨਾਲ ਜੁੜਿਆ ਤਾਂ ਮਾਇਆ ਦਾ ਰੂਪ ਹੋ ਗਿਆ। ਸਿਓ ਮੰਗਲ ਸਰੂਪ ਵਾਹਿਗੁਰੂ ਦੇ ਨਾਲ ਜੁੜ ਗਿਆ, ਉਹਦਾ ਰੂਪ ਹੋ ਗਿਆ। ਇਹ ਮਨ ਪੰਚ ਤਤ ਕੋ ਜੀਓ। ਜਦੋਂ ਇਹ ਪੰਜ ਤੱਤਾਂ ਦੇ ਸਰੂਪ ਸਰੀਰ ਨਾਲ ਜੁੜਿਆ, ਉਦੋਂ ਸਰੀਰ ਦਾ ਰੂਪ ਹੋ ਗਿਆ। ਆਪਣੇ ਆਪ ਨੂੰ ਸਰੀਰ ਸਮਝ ਕੇ ਸਾਰੀ ਕਿਰਿਆ ਉਸੇ ਦੇ ਅਨੁਸਾਰ ਕਰਨ ਲੱਗ ਗਿਆ ਔਰ ਇਹ ਸਮਝਣ ਲੱਗ ਗਿਆ ਵੀ ਮੈਂ ਮਰ ਜਾਣਾ। ਪਰ ਇਹਨੂੰ ਇਹ ਸਮਝ ਨਹੀਂ ਆਈ, ਕਹੋ ਕਬੀਰ ਇਹ ਰਾਮ ਕੀ ਅੰਸ, ਜਸ ਕਾਗਦ ਪਰ ਮਿਟੈ ਨ ਮੰਸ।
ਗੁਰਬਾਣੀ ਪੜ੍ਹੀਏ, ਭਗਤ ਬਾਣੀ ਚ ਭਗਤ ਕਬੀਰ ਸਾਹਿਬ ਨੇ ਇਸੇ ਚੀਜ਼ ਨੂੰ ਹੋਰ ਖੋਲਿਆ, ਕਹਿੰਦੇ ਅਹੰ ਬ੍ਰਹਮ ਅਸਮੀ। ਹੁਣ ਕਹੀ ਤਾਂ ਸਾਰੇ ਜਾਂਦੇ ਅਹੰ ਬ੍ਰਹਮ ਅਸਮੀ, ਵੀ ਮੈਂ ਹੀ ਰੱਬ ਹਾਂ, ਪਰ ਅਸਲ ਕਰਤੂਤ ਸਾਡੀ ਬੰਦੇ ਵਾਲੀ ਵੀ ਨਹੀਂ ਬਣੀ ਅਜੇ ਹੈ, ਇਹਦੇ ਚ ਸ਼ੱਕ ਕੋਈ ਨਹੀਂ ਆ। ਕਹੋ ਕਬੀਰ ਇਹੋ ਰਾਮ ਕੀ ਅੰਸ਼। ਅੰਸ਼ ਕੀ ਹੁੰਦਾ? ਟੁਕੜਾ, ਭਾਗ, ਹਿੱਸਾ। ਇਹ ਰੱਬ ਦਾ ਹੀ ਹਿੱਸਾ ਆ, ਪਰ ਪਹਿਚਾਣ ਨਹੀਂ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਛਤ ਰਾਜ ਵਿਚਰਤ ਦੁਖ ਪਾਇਆ, ਸੋਗਤ ਭਈ ਹਮਾਰੀ। ਇਦਾਂ ਦੀ ਹਾਲਾਤ ਹੋ ਗਈ ਜਿੱਦਾਂ ਕੋਈ ਮਹਾਰਾਜ ਮਹਾਰਾਜਾ ਆਪਣੇ ਸਿੰਘਾਸਣ ਤੇ ਬੈਠਾ ਬੈਠਾ ਸੌਂ ਗਿਆ, ਸੁੱਤੇ ਪਏ ਨੂੰ ਨੀਂਦ ਆ ਗਈ। ਨੀਂਦ 'ਚ ਕੀ ਦੇਖਦਾ? ਬਹੁਤ ਗਰੀਬਾਂ ਦੇ ਘਰ ਦਾ ਜਨਮ ਹੈ, ਉੱਥੇ ਪੁੱਤਰ ਪੈਦਾ ਹੋਏ, ਪੁੱਤਰ ਮਰ ਗਏ। ਹੁਣ ਜਦੋਂ ਇੱਧਰ ਰਾਜੇ ਦਾ ਸੱਚੀ 'ਚ ਪੁੱਤਰ ਮਰ ਗਿਆ, ਉਹ ਛੇ ਪੁੱਤਰ ਸੀ ਸੁਪਨੇ 'ਚ, ਉਹ ਜਦੋਂ ਛੇ ਪੁੱਤਰਾਂ ਦੇ ਨਾਲ ਵਿਹਾਰ ਕਰਦਾ, ਕਿਸੇ ਨੇ ਆਵਾਜ਼ ਮਾਰ ਕੇ ਉਠਾਤਾ, ਕਦੇ ਹੱਸਣ ਲੱਗ ਜਾਂਦਾ, ਕਦੇ ਰੋਣ ਲੱਗ ਜਾਂਦਾ। ਉਹ ਪੁੱਛਦੇ ਨੇ ਵਜ਼ੀਰ, ਕਹਿੰਦੇ ਹੱਸਦਾ ਕਿਉਂ ਐ, ਰੋਂਦਾ ਕਿਉਂ ਐ? ਕਹਿੰਦਾ ਸਮਝ ਹੀ ਨਹੀਂ ਆ ਰਹੀ ਵੀ ਜਿਹੜੇ ਛੇ ਮਰ ਗਏ ਉਹਨਾਂ ਨੂੰ ਰੋਵਾਂ ਕਿ ਜਿਹੜਾ ਇੱਥੇ ਇੱਕ ਮਰਿਆ ਉਹਨੂੰ ਰੋਵਾਂ। ਇਸੇ ਪ੍ਰਪੰਚ ਨੂੰ ਗੁਰੂ ਸਾਹਿਬ ਕਹਿੰਦੇ ਨੇ, ਜਿਉ ਸੁਪਨਾ ਅਰ ਪੇਖਣਾ ਤੈਸੇ ਜਗ ਕੋ ਜਾਨ। ਸੋ ਮਨ ਦੇ ਪ੍ਰਕਰਨ ਬਾਰੇ ਥੋੜੀ ਵਿਚਾਰ ਕਰੀਏ। ਸੰਸਾਰ ਦੇ ਵਿੱਚ ਛੇ ਚੀਜ਼ਾਂ ਬਹੁਤ ਤੇਜ਼ ਮੰਨੀਆਂ, ਜਿਨ੍ਹਾਂ ਦੀ ਗਤੀ ਬਹੁਤ ਹੈ, ਉਹਨਾਂ ਦੇ ਬਰਾਬਰ ਗਤੀ ਹੋਰ ਕਿਸੇ ਵਸਤੂ ਦੀ ਨਹੀਂ। ਸਾਇੰਸਦਾਨ ਮੰਨਦੇ ਆ ਸਭ ਤੋਂ ਤੇਜ਼ ਗਤੀ ਪ੍ਰਕਾਸ਼ ਦੀ ਆ, ਲਾਈਟ ਦੀ। ਸੂਰਜ ਧਰਤੀ ਤੋਂ ਪਤਾ ਨਹੀਂ ਕਿੰਨੇ ਹਜ਼ਾਰਾਂ ਕਰੋੜ ਕਿਲੋਮੀਟਰ ਦੂਰ ਹੈ, ਪਰ ਉਹਦੀਆਂ ਕਿਰਨਾਂ ਨੂੰ ਧਰਤੀ ਤੇ ਪਹੁੰਚਣ 'ਚ ਸਾਢੇ ਕੁ ਅੱਠ ਮਿੰਟ ਲੱਗਦੇ ਆ, ਇਹ ਸਾਇੰਸ ਮੰਨਦੀ ਹੈ। ਪਰ ਤੁਸੀਂ ਦੇਖੋ ਹੁਣ ਮਨ ਦੀ ਮਨ ਦੀ ਸਪੀਡ ਕਿੰਨੀ ਆ, ਕਿੰਨੀ ਗਤੀ ਆ। ਸੂਰਜ ਦਾ ਨਾਂ ਲਿਆ ਤੇ ਸੂਰਜ ਤੇ ਪਹੁੰਚ ਗਿਆ। ਇਹਨੂੰ ਇੱਕ ਅਨਾਥ ਮੁਨੀ ਜੀ ਹੋਏ ਆ, ਵੇਦਾਂਤੀ ਮਹਾਂਪੁਰਸ਼, ਉਹਨਾਂ ਨੇ ਮਨ ਦਾ ਨਿਰਣਾ ਕੀਤਾ। ਕਹਿੰਦੇ ਚਲ ਦਲ ਪੱਤਰ ਪਤਾਕ ਪਟ ਦਾਮਨ ਕੱਛੁਕ ਮਾਤ ਧੂ ਭੂਤ ਅਗਨ ਦੀਪਕ ਸ਼ਿਖਾ ਇਉ ਮਨ ਬਿਰਤ ਅਨਾਥ। ਛੇ ਚੀਜ਼ਾਂ ਗਿਣੀਆਂ ਨੇ ਉਹਨਾਂ ਨੇ ਜਿਹੜੀਆਂ ਬਹੁਤ ਤੇਜ਼ ਨੇ। ਚਲ ਦਲ ਪੱਤਰ, ਪਿੱਪਲ ਨਾ, ਬਹੁਤ ਸਭ ਤੋਂ ਵੱਡਾ ਦਰਖਤ ਪਿੱਪਲ ਹੀ ਹੁੰਦਾ ਮੈਨੂੰ ਲੱਗਦਾ, ਬਹੁਤ ਜ਼ਿਆਦਾ ਫੈਲ ਜਾਂਦਾ। ਕਹਿੰਦਾ ਜਿਹੜਾ ਇਹਦਾ ਸ਼ਿਖਰ ਵਾਲਾ ਪੱਤਾ ਹੁੰਦਾ ਨਾ, ਚਲਦਲ ਪੱਤਰ, ਉਹ ਹਮੇਸ਼ਾ ਹਿਲਦਾ ਰਹਿੰਦਾ, ਹਵਾ ਚੱਲਦੀ ਹੋਵੇ ਜਾਂ ਨਾ ਚੱਲਦੀ ਹੋਵੇ ਉਹ ਹਿਲਦਾ। ਦੂਸਰਾ ਪਤਾਕ ਪਟ, ਝੰਡੇ ਦਾ ਕੱਪੜਾ ਨਿਸ਼ਾਨ ਸਾਹਿਬ ਨੇ ਲੱਗੇ, ਉਹਦੇ ਜਿਹੜਾ ਫਰਲਾ ਹੈ ਨਿਸ਼ਾਨ ਸਾਹਿਬ ਦਾ, ਉਹ ਹਵਾ ਨਾ ਵੀ ਆਉਂਦੀ ਹੋਵੇ ਰੰਚਕ ਮਾਤਰ ਹਿਲਦਾ ਰਹਿੰਦਾ ਹਮੇਸ਼ਾ, ਸਥਿਰ ਨਹੀਂ ਹੁੰਦਾ। ਪਤਾਕ ਪਟ। ਦਾਮਨ, ਬਿਜਲੀ ਲਿਸ਼ਕਦੀ ਹੈ ਨਾ, ਕਦੇ ਇੱਕ ਥਾਂ ਤੇ ਸਥਿਰ ਨਹੀਂ ਰਹਿੰਦੀ। ਇੱਥੋਂ ਲਿਸ਼ਕਦੀ ਆ ਸੌ ਕਿਲੋਮੀਟਰ ਲੰਬੀ ਇਸੇ ਤਰ੍ਹਾਂ ਚਲੀ ਜਾਂਦੀ ਹੈ ਛਣ ਮਾਤਰ ਦੇ ਵਿੱਚ। ਕੱਛੂ ਕੁਮਾਤ, ਕੱਛੂ ਕੁਮੇ ਦਾ ਮੱਥਾ, ਉਹ ਸਥਿਰ ਵੀ ਰਹੇ ਸਿਰ ਉਹਦਾ ਹਿਲਦਾ ਰਹਿੰਦਾ। ਭੂਤ ਅਗਨ, ਹੁਣ ਇੱਥੇ ਆ ਕੇ ਥੋੜਾ ਜਿਹਾ ਸ਼ੰਕਾ ਪੈਂਦਾ ਵੀ ਭੂਤਾਂ ਦੀ ਅੱਗ ਇਹ ਕੀ ਹੁੰਦੀ ਹੈ। ਸੋ ਇਹਨੂੰ ਵੇਦਾਂਤੀਆਂ ਨੇ ਦੂਜਾ ਰੂਪ ਦਿੱਤਾ। ਭੂਤ ਅਗਨ ਵੈਸੇ ਹੁੰਦੀ ਹੈ, ਜਿਹੜੇ ਸਿਆਣੇ ਉਹ ਸਮਝਦੇ ਨੇ ਕੀ ਹੁੰਦੀ। ਰਾਤ ਨੂੰ ਇਦਾਂ ਲੱਗਦਾ ਜਿੱਦਾਂ ਮਸ਼ਾਲ ਜਗਦੀ ਹੈ, ਉਹ ਤੁਰੀ ਜਾਂਦੀ ਹੈ, ਇੱਕ ਥਾਂ ਤੇ ਨਹੀਂ ਟਿਕਦੀ। ਇਹਦਾ ਜੇ ਅਰਥ ਦੇ ਹਿਸਾਬ ਨਾਲ ਦੇਖੀਏ ਤਾਂ ਮਹਾਂਪੁਰਸ਼ਾਂ ਨੇ ਅਰਥ ਕੀਤਾ ਜਿਹੜਾ ਟਟਹਿਣਾ ਹੁੰਦਾ, ਜਗਦਾ ਨਾ ਰਾਤ ਵੇਲੇ ਜੁਗਨੂ, ਉਹ ਸਥਿਰ ਨਹੀਂ ਰਹਿੰਦਾ, ਹੌਲੀ ਹੌਲੀ ਜਗਦਾ ਜਗਦਾ ਤੁਰਿਆ ਜਾਂਦਾ। ਦੀਪਕ ਸ਼ਿਖਾ, ਇਹ ਤਾਂ ਇਹ ਸੌਖਾ ਸਮਝ ਆਜੂ, ਘਰ ਵਿੱਚ ਦੀਵਾ ਜਗਾ ਲਓ, ਮੋਮਬੱਤੀ ਜਗਾ ਲਓ, ਉਹਦੀ ਲੋ ਕਦੇ ਟਿਕਦੀ ਨਹੀਂ, ਹਿਲਦੀ ਰਹਿੰਦੀ। ਇਹ ਛੇ ਚੀਜ਼ਾਂ ਮੰਨੀਆਂ ਨੇ ਜਿਹੜੀਆਂ ਕਦੇ ਸਥਿਰ ਨਹੀਂ ਆ। ਇਸੇ ਤਰ੍ਹਾਂ ਨਾਥ ਮੁਨੀ ਜੀ ਕਹਿੰਦੇ ਇਹ ਹੀ ਬਿਰਤੀ ਮਨ ਦੀ ਆ, ਇਹ ਕਦੇ ਸਥਿਰ ਨਹੀਂ ਰਹਿੰਦਾ ਇੱਕ ਥਾਂ ਤੇ, ਹਮੇਸ਼ਾ ਚਲੰਤ ਹੈ। ਸੋ ਗੁਰੂ ਸਾਹਿਬ ਨੇ ਸਾਨੂੰ ਸਾਵਧਾਨ ਕੀਤਾ ਵੀ ਜਦੋਂ ਸੰਗਤ ਚ ਆਉਣਾ ਹੈ ਨਾ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਅਤੀ ਸਾਵਧਾਨਤਾ ਦੇ ਸਹਿਤ, ਇਕਾਗਰਤਾ ਦੇ ਸਹਿਤ ਆਉਣਾ। ਆ ਕਿਸੇ ਦਾ ਬੱਚਾ ਭਾਈ ਰੋ ਰਿਹਾ, ਐਡਾ ਤਾਂ ਮੇਲਾ ਹੀ ਨਹੀਂ ਹੈ, ਆਪਾਂ ਬੈਠੇ ਆ ਥੋੜਾ ਜਿਹਾ ਧਿਆਨ ਨਾਲ। ਕਿਸੇ ਬੀਬੀ ਦਾ ਬੱਚਾ ਛੋਟਾ ਜਿਹਾ ਉਹ ਰੋ ਰਿਹਾ, ਆਪਣੇ ਪਰਿਵਾਰ ਤੋਂ ਵਿਛੜ ਗਿਆ, ਧਿਆਨ ਕਰੋ ਭਾਈ। ਸੋ ਇਹ ਬਿਰਤੀ ਮਨ ਦੀ ਇੰਨਾ ਚੰਚਲ ਮਨ ਆ ਸਾਡਾ। ਔਰ ਇਹ ਮਹਾਰਾਜ ਦੀ ਬਾਣੀ ਨੇ ਇੱਥੋਂ ਤੱਕ ਕਹਿ ਦਿੱਤਾ ਵੀ ਮਨ ਕੇ ਮਾਰੇ ਮਰ ਗਏ ਕਾਜੀ ਮੁੱਲਾ ਸ਼ੇਖ। ਏਡੇ ਵੱਡੇ ਵੱਡੇ ਵਿਦਵਾਨ ਇਹ ਮਨ ਦੇ ਮਾਰੇ ਹੋਏ ਮਰ ਗਏ। ਇਹਦੀਆਂ ਜੇ ਮੌਜੂਦਾ ਸਮੇਂ 'ਚ ਉਦਾਹਰਨਾਂ ਲੈਣੀਆਂ ਹੋਣ ਤਾਂ ਬਹੁਤ ਨੇ, ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਸਮਝ ਗਏ ਹੋਵੋਗੇ। ਐਡੇ ਐਡੇ ਰਾਜ ਸੀ ਜਿਨ੍ਹਾਂ ਦੀਆਂ ਰਾਜਧਾਨੀਆਂ ਮਨ ਦੇ ਮਗਰ ਲੱਗ ਕੇ ਕੁਕਰਮ ਕੀਤੇ, ਅੱਜ ਮਲੀਆ ਮੇਟ।
ਗੁਰੂ ਸਾਹਿਬ ਦੀ ਬਾਣੀ ਕਹਿੰਦੀ, ਮਨ ਖੁੱਟ ਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ। ਉਦਮਾਦਾਂ ਦਾ ਘਰ ਹੈ ਤੂੰ, ਸ਼ਰਾਰਤ ਦਾ ਘਰ, ਹਮੇਸ਼ਾ ਸ਼ਰਾਰਤ। ਖੋਤੇ ਵਰਗਾ ਹੈ ਮਹਾਰਾਜ ਕਹਿੰਦੇ ਤੂੰ, ਖਰ ਕਾ ਪੈਖਰ ਤਉ ਛੁਟਾ ਜਾਓ ਉੱਪਰ ਲਾਦਾ। ਫਿਰ ਖੋਤੇ ਨੂੰ ਕਾਬੂ ਕਿਵੇਂ ਕਰਦੇ ਨੇ ਜਿਹੜੇ ਕੰਮ ਲੈਂਦੇ ਨੇ? ਉਹਦੇ ਪਛਾੜੀ ਪਾਉਂਦੇ ਨੇ ਪੈਰ ਨੂੰ, ਔਰ ਉਹ ਖੋਲਦੇ ਉਦੋਂ ਨੇ ਜਦੋਂ ਉਹਦੇ ਉੱਤੇ ਭਾਰ ਲੱਦਿਆ ਜਾਏ, ਵੀ ਹੁਣ ਭਾਰ ਲੱਦਿਆ ਗਿਆ, ਹੁਣ ਇਹ ਦੁਲੱਤੀ ਨਹੀਂ ਮਾਰ ਸਕਦਾ, ਫੇਰ ਲੱਦ ਦਿੱਤਾ। ਸੋ ਇਹ ਬਾਬਾ ਜੀ ਹੁਣੀ ਪਹੁੰਚ ਚੁੱਕੇ ਨੇ, ਆਰੰਭਤਾ ਕਰਨਗੇ ਦੋ ਚਾਰ ਮਿੰਟ ਚ। ਮੈਂ ਸਮਾਪਤੀ ਕਰਾਂ ਜਿੱਥੋਂ ਕੱਲ ਆਰੰਭਤਾ ਕੀਤੀ ਸੀ। ਮਨ ਨੇ ਤਲਕਾਇਆ ਅਜਾਮਲ, ਬ੍ਰਾਹਮਣਾਂ ਦਾ ਮੁੰਡਾ, ਵੇਦਾਂਤੀ, ਸ਼ਾਸਤਰਾਂ ਦਾ ਗਿਆਤਾ। ਮਨ ਨੇ ਤਲਕਾਤਾ, ਫਿਰ ਹੋਇਆ ਕੀ? ਪਤਿਤ ਅਜਾਮਲ ਪਾਪ ਕਰ ਜਾਏ ਕਲਾਵਾਤਨੀ ਦੇ ਰਹੇ ਆ। ਘਰਦਿਆਂ ਨੇ ਘਰੋਂ ਕੱਢਤਾ, ਰਾਜੇ ਨੇ ਰਾਜ ਪੰਡਤਾਈ ਤੋਂ ਕੱਢਤਾ। ਫਿਰ ਉਹ ਜਿਹੜੀ ਸੀ ਨਾ ਖੋਟੇ ਕਰਮ ਕਰਨ ਵਾਲੀ ਬੀਬੀ, ਉਹਦੇ ਘਰ ਜਾ ਕੇ ਰਹਿਣ ਲੱਗ ਗਿਆ। ਜਾਏ ਕਲਾਵਾਤਨੀ ਦੇ ਰਹੇ ਆ। ਗੁਰੂ ਤੋਂ ਬੇਮੁਖ ਹੋ ਗਿਆ, ਵੇਦ ਸ਼ਾਸਤਰਾਂ ਦੀ ਵਿਚਾਰ ਭੁੱਲ ਗਿਆ, ਸ਼ੁਭ ਕਰਮ ਭੁੱਲ ਗਿਆ। ਗੁਰ ਤੇ ਬੇਮੁਖ ਹੋਏ ਕੈ ਪਾਪ ਕਮਾਵੈ ਦੁਰਮਤ ਦਇਆ। ਖੋਟੀ ਬੁੱਧੀ ਦੇ ਵਿੱਚ ਪੈ ਕੇ ਪਾਪਾਂ ਪਾਪ ਕਮਾਉਣ ਲੱਗ ਗਿਆ। ਕੀ ਕਰਦਾ ਹੁਣ? ਪੰਡਤਾਈ ਛੁੱਟ ਗਈ ਜਦੋਂ ਖੋਟਾ ਕਰਮ ਕੀਤਾ, ਪੰਡਤਾਈ ਕੋਈ ਲਿਜਾਵੇ ਹੀ ਨਾ ਸ਼ੁਭ ਕਰਮ ਨੂੰ। ਫੇਰ ਕੀ ਕੀਤਾ? ਥੋੜੇ ਜਿਹੇ ਦਾਣੇ ਲੈ ਲੈਂਦਾ, ਇੱਕ ਜਾਲ ਲੈ ਲੈਂਦਾ, ਜੰਗਲ 'ਚ ਜਾ ਕੇ ਪੰਛੀ ਫੜ ਕੇ ਵੇਚਣੇ ਸ਼ੁਰੂ ਕਰ ਦਿੱਤੇ। ਹੌਲੀ ਹੌਲੀ ਘਰ ਵਸਿਆ। ਫਿਰ ਕਹਿੰਦੇ ਛੇ ਪੁੱਤ ਜਾਏ ਵੇਸ਼ਵਾ, ਪਾਪਾਂ ਦਾ ਫਲ ਇੱਛੇ ਲਇਆ। ਛੇ ਪੁੱਤਰ ਹੋਏ ਉਹਦੇ ਚੋਂ। ਪੁੱਤੋ ਪੰਨਾ ਸਤਵਾਂ ਨਾਉ ਧਰਨ ਨੂੰ ਚਿੱਤ ਉਮਿਆ। ਸਤਵਾਂ ਪੁੱਤਰ ਜਦੋਂ ਪੈਦਾ ਹੋਇਆ ਨਾ, ਸੋਚਿਆ ਇਹਦਾ ਨਾਂ ਰੱਖੀਏ। ਫਿਰ ਕਦੇ ਕਦੇ ਬਿਰਤੀ ਜਾਗਦੀ ਆ ਨਾ ਧਰਮ ਵਾਲੀ, ਕਦੇ ਕਦੇ ਜਾਗਦੀ ਆ। ਜਦੋਂ ਪਾਪ 'ਚ ਗ੍ਰਸਤ ਹੋ ਜੇ ਨਾ ਬੰਦਾ, ਉਹ ਧਰਮ ਵਾਲੀ ਬਿਰਤੀ ਕਦੇ ਕਦੇ ਗੇੜਾ ਮਾਰਦੀ ਆ। ਉਹ ਸ਼ੁਭ ਕਰਮ ਕੋਈ ਅੱਗੇ ਆ ਗਿਆ, ਗੁਰੂ ਦੁਆਰਾ ਜਾਏ ਕੈ ਗੁਰਮੁਖ ਨਾਮ ਨਰਾਇਣ ਕਹਿਆ। ਜਦੋਂ ਨਾਂ ਰੱਖਣ ਲੱਗਿਆ ਨਾ, ਉਹੀ ਸੰਤਾਂ ਨੇ ਨਾਂ ਰੱਖਿਆ, ਕਹਿੰਦੇ ਇਹਦਾ ਨਾਂ ਰੱਖ ਨਰਾਇਣ। ਤੋ ਛੋਟਾ ਸਾਰਿਆਂ ਤੋਂ ਲਾਡਲਾ ਹੁੰਦਾ, ਜੁਗਤੀ ਹੁੰਦੀ ਹੈ ਮਹਾਂਪੁਰਸ਼ਾਂ ਦੀ। ਸਭ ਤੋਂ ਜ਼ਿਆਦਾ ਅਸੀਂ ਆਵਾਜ਼ ਮਾਰਦੇ ਛੋਟੇ ਬੱਚੇ ਨੂੰ, ਕਿਉਂ ਛੋਟਾ ਪਿਆਰਾ ਹੁੰਦਾ, ਉਹਦਾ ਨਾਂ ਹੀ ਨਰਾਇਣ ਰੱਖਤਾ ਵੀ ਪੁੱਤਰ ਦੇ ਮੋਹ 'ਚ ਨਰਾਇਣ ਨਰਾਇਣ ਹੀ ਕਰੇ ਜਾਊਗਾ, ਕੀ ਪਤਾ ਇਹਨੂੰ ਕਿਤੇ ਪਿਛਲਾ ਪੁਰਬਲਾ ਇਹਦਾ ਕਰਮ ਕੋਈ ਖੁੱਲ ਜਾਵੇ, ਇਹਦੇ ਮਾੜਾ ਕਰਮ ਨਾਸ ਹੋ ਜਾਵੇ, ਮੱਥੇ ਦੀ ਲਕੀਰ ਬਦਲੀ ਜਾਵੇ। ਹੁਣ ਆ ਗਿਆ ਅੰਤ ਸਮਾਂ, ਅੰਤ ਕਾਲ ਜਮਦੂਤ ਦੇਖ ਪੁੱਤ ਨਰਾਇਣ ਬੋਲੇ ਛਿਆ। ਹੁਣ ਜਦੋਂ ਅੰਤ ਸਮਾਂ ਆ ਗਿਆ, ਜਮਦੂਤ ਸਾਹਮਣੇ ਦਿਖ ਗਏ, ਫਿਰ ਡਰ ਕੇ ਆਪਦੇ ਪੁੱਤਰ ਨੂੰ ਆਵਾਜ਼ ਮਾਰਦਾ। ਹੁਣ ਪੁੱਤਰ ਨੂੰ ਹੀ ਮਾਰਨੀ ਸੀ ਨਾ, ਪੁੱਤ ਨਰਾਇਣ ਮੈਨੂੰ ਬਚਾ ਲੈ। ਉਹ ਜਦੋਂ ਮੁਖ ਤੋਂ ਨਰਾਇਣ ਬੋਲਿਆ ਨਾ, ਮਹਾਰਾਜ ਦੀ ਬਾਣੀ ਜਦੋਂ ਪੜ੍ਹਦੇ ਆ ਚੌਪਈ ਸਾਹਿਬ, ਏਕ ਚਿੱਤ ਜਿਹ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਇੱਕ ਚਿੱਤ, ਇੱਕ ਮਨ, ਇੱਕ ਚਿੱਤ ਹੋ ਕੇ ਬਿਰਤੀ ਜੋੜ ਕੇ ਜਿਹਨੇ ਇੱਕ ਛਿਨ ਵੀ ਪ੍ਰਮਾਤਮਾ ਦਾ ਧਿਆਨ ਆਰਾਧਨ ਕਰ ਲਿਆ, ਉਹ ਕਾਲ ਫਾਸ ਚ ਨਹੀਂ ਆਉਂਦਾ। ਪਰ ਉਹ ਜਿਹੜਾ ਇੱਕ ਛਿਨ ਆ, ਉਹ ਪਤਾ ਨਹੀਂ ਕਿੰਨੇ ਜਨਮਾਂ ਦੀ ਬੰਦਗੀ ਤੋਂ ਬਾਅਦ ਆਉਂਦਾ ਬੰਦੇ ਦੀ ਜ਼ਿੰਦਗੀ 'ਚ, ਇਦਾਂ ਹੀ ਨਹੀਂ ਆ ਜਾਂਦਾ ਇੱਕ ਛਿਨ। ਹੁਣ ਬਾਬਾ ਜੀ ਹੁਣਾਂ ਨੇ ਕੱਲ ਵਿਚਾਰ ਕੀਤੀ ਸੀ ਸ਼ਾਇਦ ਕਿ ਭਗਤ ਕਬੀਰ ਸਾਹਿਬ ਕਹਿੰਦੇ ਨੇ ਕਿ ਸੁਪਨੇ ਹੂੰ ਬਰੜਾਏ ਕਾ ਜੇ ਮੁਖ ਨਿਕਸੈ ਰਾਮ, ਤਾਕੇ ਪਗ ਕੀ ਪਾ ਨਹੀਂ ਮੇਰੇ ਤਨ ਕੋ ਚਾਮ। ਜਿਹੜਾ ਸੁਪਨੇ 'ਚ ਬਰੜਾ ਕੇ ਰੱਬ ਦਾ ਨਾਂ ਲਵੇ, ਮੈਂ ਆਪਣੇ ਚੰਮ ਦੀ ਜੁੱਤੀ ਬਣਾ ਕੇ ਉਹਦੇ ਪੈਰਾਂ 'ਚ ਪਾ ਦੇਵਾਂ। ਪਰ ਸੁਪਨੇ 'ਚ ਬਰੜਾਵਾਂਗੇ ਕੀ ਜੋ ਸਾਰੇ ਦਿਨ 'ਚ ਕਰਾਂਗੇ? ਸਾਰੇ ਦਿਨ 'ਚ ਕੀ ਕਰਦੇ ਆ? ਮਾਂ ਮਾਂ, ਪਿਓ ਪਿਓ ਜਾਂ ਹਾਏ ਹਾਏ, ਇਹੀ ਕੁਝ ਸੁਪਨੇ 'ਚ ਨਿਕਲਦਾ, ਹਾਏ ਮਾਂ ਆਹੀ। ਵਾਹਿਗੁਰੂ ਕਦੋਂ ਨਿਕਲੂਗਾ ਸੁਪਨੇ 'ਚ? ਜਦੋਂ ਦਿਨ 'ਚ ਵਾਹਿਗੁਰੂ ਵਾਹਿਗੁਰੂ ਕਰਾਂਗੇ। ਸੋ ਜਦੋਂ ਡਰ ਕੇ ਪੁੱਤਰ ਨੂੰ ਆਵਾਜ਼ ਮਾਰੀ, ਫਿਰ ਉਹ ਪਰਮੇਸ਼ਰ ਵੱਲ ਧਿਆਨ ਚਲਾ ਗਿਆ। ਜਿਹੜੇ ਜਮਦੂਤ ਲੈਣ ਵਾਸਤੇ ਆਏ ਸੀ, ਜਦੋਂ ਪਰਮੇਸ਼ਰ 'ਚ ਧਿਆਨ ਗਿਆ, ਜਮਗਣ ਮਾਰੇ ਹਰ ਜਨਾ, ਗਿਆ ਸੁਰਗ ਜਮ ਡੇਰਾ ਢਾਇਆ। ਜਮਦੂਤ ਸੀ ਜਿਹੜੇ, ਉਹ ਹਰ ਹਰੀ ਪਰਮੇਸ਼ਰ ਦੇ ਪਿਆਰੇ ਆਏ ਲੈਣ ਵਾਸਤੇ, ਵਿਮਾਨ ਤੇ ਚੜ੍ਹ ਕੇ ਫਿਰ ਸੁਰਗਪੁਰੀ ਨੂੰ ਗਿਆ। ਤੇ ਸਮਾਪਤੀ ਤੇ ਭਾਈ ਗੁਰਦਾਸ ਜੀ ਲਿਖਦੇ ਨੇ, ਨਾਉ ਲਏ ਦੁੱਖ ਢਇਆ। ਏਡਾ ਪਵਿੱਤਰ ਪਰਮੇਸ਼ਰ ਦਾ ਨਾਮ ਹੈ, ਉਹ ਨਾਮ ਜਪਣ ਦੇ ਨਾਲ ਕਿਤੇ ਇੱਕ ਸਿਮਰਤੀ ਤੇਰੇ ਯਾਦ ਚੋਂ ਆ ਜੇ ਪਰਮੇਸ਼ਰ ਦੀ, ਤੋ ਸਾਰੇ ਪਾਪਾਂ ਨੂੰ ਏਦਾਂ ਸਾੜ ਕੇ ਸਵਾਹ ਕਰ ਦਿੰਦੀ ਆ ਜਿੱਦਾਂ ਚੰਗਾੜੀ ਹਜ਼ਾਰਾਂ ਮਣ ਕੇ ਸਵਾਹ ਕਰ ਦਿੰਦੀ। ਐਸਾ ਨਾਮ ਪਰਮੇਸ਼ਰ ਦਾ। ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਧਰਿਓ ਗਨਕਾ ਹੂੰ ਗਤ ਪਾਈ। ਐਸਾ ਵਾਹਿਗੁਰੂ ਦਾ ਨਾਮ ਹੈ। ਸੋ ਹੁਣ ਬਾਬਾ ਜੀ ਆਪ ਜੀ ਦੇ ਨਾਲ ਬਚਨਾਂ ਦੀ ਸਾਂਝ ਪਾਉਣਗੇ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਇੱਕ ਦੋ ਵਿਚਾਰਾਂ ਬਾਬਾ ਜੀ ਹੁਣਾਂ ਵੱਲੋਂ ਗੁਰਮਤਿ ਦੇ ਪ੍ਰਚਾਰ ਲਈ ਜੋ ਉਪਰਾਲੇ ਕੀਤੇ ਜਾ ਰਹੇ ਨੇ।